ਹਾਂਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ ਹੀ ਧੰਨਵਾਦ। ਅੱਜ ਜੋ ਆਪਾਂ ਗੱਲ ਕਰਾਂਗੇ, ਉਹ ਜਾਤੀ ਸਰਟੀਫਿਕੇਟ ਬਣਾਉਣ ਬਾਰੇ। ਜਾਤੀ ਸਰਟੀਫਿਕੇਟ ਬਣਾਉਣ ਦਾ ਕੀ ਪ੍ਰੋਸੈਸ ਹੈਗਾ, ਕੀ ਕੀ ਇਹਦੇ ਨਾਲ ਡਾਕੂਮੈਂਟ ਲੱਗਣਗੇ, ਇਸ ਬਾਰੇ ਪੂਰੀ ਡਿਟੇਲ ਤੁਹਾਨੂੰ ਦਿੱਤੀ ਜਾਏਗੀ। ਤੁਹਾਡਾ ਜਾਤੀ ਸਰਟੀਫਿਕੇਟ ਬਣਾਉਣ ਲਈ ਤੁਹਾਡੇ ਕੋਲੇ ਤੁਹਾਡਾ ਆਧਾਰ ਕਾਰਡ, ਪੈਨ ਕਾਰਡ ਤੇ ਆਧਾਰ ਵੋਟਰ ਕਾਰਡ ਹੋਣਾ ਜ਼ਰੂਰੀ ਹੈ। ਇੱਕ ਤੁਹਾਡਾ ਜਿਹੜਾ ਪੁਰਾਣਾ ਜਾਤੀ ਸਰਟੀਫਿਕੇਟ ਬਣਿਆ ਹੋਣਾ ਜ਼ਰੂਰੀ ਹੈ। ਅਗਰ ਕਿਸੇ ਮੈਂਬਰ ਦਾ ਜਾਤੀ ਸਰਟੀਫਿਕੇਟ ਨਹੀਂ ਬਣਿਆ, ਤਾਂ ਉਹਦੇ ਪਰਿਵਾਰ ਦੇ ਪਰਿਵਾਰਕ ਮੈਂਬਰ ਦਾ, ਭਰਾ ਦਾ, ਭੈਣ ਦਾ ਜਾਂ ਚਾਚੇ ਤਾਏ ਦੇ ਬੇਟੇ ਦਾ ਜਾਂ ਚਾਚੇ ਦਾ ਇਹ ਸਰਟੀਫਿਕੇਟ ਨਾਲ ਲੱਗੇਗਾ। ਉਸ ਦੇ ਪ੍ਰੂਫ ਆਧਾਰ ਕਾਰਡ, ਵੋਟਰ ਕਾਰਡ ਤੇ ਪੈਨ ਕਾਰਡ, ਇੱਕ ਸਕੂਲ ਸਰਟੀਫਿਕੇਟ ਨਾਲ ਲੱਗੇਗਾ। ਅਗਰ ਜਿਹੜੇ ਬੱਚੇ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਸ ਦੀ ਜਿਹੜੀ ਫਾਈਲ ਆ ਉਸ ਦੇ ਪਿਤਾ ਕੰਨੀਓਂ ਅਪਲਾਈ ਕਰ ਸਕਦੇ ਆ। ਉਸ ਦੇ ਪਿਤਾ ਦਾ ਆਧਾਰ ਕਾਰਡ, ਵੋਟਰ ਕਾਰਡ ਤੇ ਇੱਕ ਜੋ ਹੈਗਾ, ਜੇ ਵੋਟਰ ਕਾਰਡ ਨਹੀਂ ਹੈਗਾ ਤਾਂ ਬੈਂਕ ਖਾਤਾ ਨਾਲ ਲੱਗੇਗਾ। ਇਸ ਤੋਂ ਬਿਨਾਂ ਅਗਰ ਕਿਸੇ ਲੜਕੀ ਦੀ ਉਮਰ ਮੈਰਿਜ ਹੋ ਚੁੱਕੀ ਹੈ, ਉਸ ਦੇ ਵੀ ਸਹੁਰੇ ਪਰਿਵਾਰ ਦੇ ਵਿੱਚ ਜਾਤੀ ਸਰਟੀਫਿਕੇਟ ਦੀ ਜ਼ਰੂਰਤ ਹੈ, ਤਾਂ ਉਸਦੇ ਉਸਦਾ ਜਿਹੜਾ ਪੁਰਾਣਾ ਜਾਤੀ ਸਰਟੀਫਿਕੇਟ ਬਣਿਆ ਹੋਣਾ ਚਾਹੀਦਾ। ਤੇ ਉਸਦਾ ਅਗਰ ਨਹੀਂ ਬਣਿਆ ਹੋਇਆ, ਤਾਂ ਉਸਦੇ ਪਰਿਵਾਰਿਕ ਮੈਂਬਰ ਦਾ, ਕਿਸੇ ਭਰਾ ਦਾ, ਭੈਣ ਦਾ ਜਾਂ ਫਿਰ ਪਿਤਾ ਦਾ, ਜੇ ਪਿਤਾ ਦਾ ਨਹੀਂ ਹੈ ਤਾਂ ਚਾਚੇ ਤਾਏ ਦਾ, ਚਾਚੇ ਤਾਏ ਦੇ ਬੇਟੇ ਦਾ ਨਾਲ ਲੱਗੇਗਾ। ਇਹ ਉਨ ਉਸ ਉਹਨਾਂ ਦੇ ਜਿਹੜੇ ਪ੍ਰੂਫ ਹੈਗੇ ਆ, ਆਧਾਰ ਕਾਰਡ, ਵੋਟਰ ਕਾਰਡ ਤੇ ਪੈਨ ਕਾਰਡ, ਸਕੂਲ ਸਰਟੀਫਿਕੇਟ, ਤਾਂ ਜੋ ਉਸ ਦਾ ਲੜਕੀ ਨਾਲ ਜੋ ਰਿਸ਼ਤਾ ਉਸ ਦਾ ਪਤਾ ਲੱਗ ਸਕੇ, ਉਹ ਨਾਲ ਲੱਗਣਗੇ। ਇਸ ਤੋਂ ਬਿਨਾਂ ਅਗਰ ਜੇ ਕਿਸੇ ਨੂੰ ਡਾਕੂਮੈਂਟ ਵਗੈਰਾ ਕੋਈ ਨਹੀਂ ਪਤਾ ਲੱਗਿਆ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਪਤਾ ਹੈਗਾ ਐਸ ਕੇ ਇੰਟਰਨੈੱਟ ਕੈਫੇ, ਪਿੰਡ ਮੰਗੇਵਾਲ, ਜ਼ਿਲ੍ਹਾ ਬਰਨਾਲਾ। ਸਾਡਾ ਮੋਬਾਇਲ ਨੰਬਰ ਹੈਗਾ ਤਿੰਨ ਅੱਠ ਛੇ ਜ਼ੀਰੋ ਨੌਂ ਇੱਕ ਛੇ ਚਾਰ ਜ਼ੀਰੋ ਨੌਂ, ਨੰਬਰ ਜੋ ਸਕਰੀਨ ਤੇ ਚੱਲ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਾਤੀ ਸਰਟੀਫਿਕੇਟ ਬਣਾਉਣ ਲਈ ਤੁਸੀਂ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ ਜਾਂ ਫਿਰ ਤੁਸੀਂ ਨੇੜਲੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਸਕਦੇ ਹੋ। ਨਹੀਂ ਸੇਵਾ ਕੇਂਦਰ ਦੇ ਵਿੱਚ ਜਾ ਸਕਦੇ, ਤੁਸੀਂ ਆਪਣੇ ਘਰ ਬੈਠ ਕੇ ਇੱਕ ਹਜ਼ਾਰ ਛਿਹੱਤਰ 'ਤੇ ਕਾਲ ਕਰਕੇ ਤੁਸੀਂ ਆਨਲਾਈਨ ਬੁੱਕ ਕਰਵਾ ਕੇ ਤੁਸੀਂ ਆਪਣੇ ਘਰ ਵਿੱਚ ਹੀ ਜਾਤੀ ਸਰਟੀਫਿਕੇਟ ਬਣਵਾ ਸਕਦੇ ਹੋ। ਸਭ ਤੋਂ ਪਹਿਲਾਂ ਇਹ ਡਾਕੂਮੈਂਟ ਤੁਸੀਂ ਕੈਰੀ ਇਕੱਠੇ ਕਰ ਲਓ। ਇਕੱਠੇ ਕਰਨ ਤੋਂ ਬਾਅਦ ਤੁਸੀਂ ਇਹ ਸਾਰਾ ਕੁਝ ਪ੍ਰੂਫ ਇਕੱਠੇ ਕਰਕੇ ਤੁਸੀਂ ਇਹ ਆਨਲਾਈਨ ਬੁੱਕ ਕਰਵਾ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।